ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰੇ ਦੋਸਤੋ, ਅੱਜ ਮੈਂ ਤੁਹਾਡੇ ਨਾਲ اک گل ਸਾਂਝੀ ਕਰਨ ਲੱਗਾ, ਜੇਹੜੀ ਹੁਣ ਫੇਸਬੁੱਕ ਤੇ ਬਹੁਤ ਚੱਲਦੀ ਵੀ ਆ, ਜਿਸ ਤਰ੍ਹਾਂ ਜਾਤ ਪਾਤ ਦੇ ਵਿਤਕਰੇ ਨੂੰ ਲੈ ਕੇ ਲੋਕ ਇੱਕ ਦੂਜੇ ਨੂੰ, ਦੀ ਕੌਮ ਨੂੰ ਗਾਲਾਂ ਕੱਢਦੇ ਆ, ਮੰਦਾ ਚੰਗਾ ਬੋਲਦੇ ਆ। ਤੇ ਓਸੇ ਸਿਲਸਿਲੇ ਵਿੱਚ ਮੈਂ ਤੁਹਾਡੇ ਨਾਲ ਗੱਲ ਕਰਨੀ। ਮੇਰੇ ਕੋਲ ਨਾ ਦੁਕਾਨ ਦੇ ਉੱਤੇ ਆਹ ਘੰਟਾ ਪਹਿਲਾਂ ਦੋ ਵੀਰ ਆ ਗਏ, ਉਹਨਾਂ ਕੋਲ ਮੇਰੇ ਕੋਲ ਸਮਾਨ ਲੈਣਾ ਸੀ। ਤੇ ਮੈਂ ਉਹਨਾਂ ਨੂੰ ਸਮਾਨ ਜਿੰਨੇ ਚਿਰ ਨੂੰ ਦੇਣਾ ਸੀ ਤੇ ਉਹ ਆਪਸ ਵਿੱਚ ਨਾ ਗੱਲਾਂ ਕਰਦੇ ਆ ਤੇ ਮਜ਼੍ਹਬੀ ਕੌਮ ਦੇ ਬੰਦੇ ਨੂੰ ਕਿਸੇ ਨੂੰ ਉਹ ਗਾਲਾਂ ਕੱਢਣ ਡਏ। ਮਜ਼੍ਹਬੀ ਕੌਮ ਦੇ ਬੰਦੇ ਨੂੰ ਗਾਲਾਂ ਕੱਢੀ ਜਾਂਦੇ ਆ ਤੇ ਮੈਂ ਉਹਨਾਂ ਨੂੰ ਕਿਹਾ ਵੀ ਦੋਸਤੋ, ਇਹ ਤੁਸੀਂ ਗਾਲਾਂ ਕਿਉਂ ਕੱਢਦੇ ਜੇ? ਕਹਿੰਦੇ ਵੀ ਅੰਕਲ ਜੀ, ਤੁਹਾਨੂੰ ਨਹੀਂ ਪਤਾ, ਇਹ ਮਜ਼੍ਹਬੀ ਆ, ਮਜ਼੍ਹਬੀ ਆ ਤੇ ਇਹਦੇ ਵਿੱਚ ਬਹੁਤ ਆਕੜ ਆ ਤੇ ਇਹਨੂੰ ਅਸੀਂ ਗਾਲਾਂ ਕੱਢਦੇ ਆ। ਮੈਂ ਕਿਹਾ ਗੱਲ ਸੁਣੋ, ਕਿਸੇ ਵੀ ਬੰਦੇ ਨੂੰ ਉਹਦੀ ਜਾਤ ਦੇ ਪ੍ਰਤੀ ਜਾਂ ਉਹਦੇ ਪਰਸਨਲ ਪ੍ਰਤੀ ਦਾ ਕਿਸੇ ਵੀ ਛੋਟੀ ਕੌਮ ਦੇ ਬੰਦੇ ਨੂੰ ਗਾਲ ਨਹੀਂ ਕੱਢਣੀ ਚਾਹੀਦੀ, ਇਹ ਮਾੜੀ ਗੱਲ ਆ। ਰੱਬ ਨੇ, ਇਨਸਾਨ ਨੇ ਸਾਰਿਆਂ ਬੰਦਿਆਂ ਨੂੰ ਇੱਕੋ ਜਿਹਾ ਬਣਾਇਆ। ਤੇ ਉਹ ਮੈਨੂੰ ਕਹਿੰਦੇ ਅੱਗਿਓਂ, ਜਿਹੜੀ ਗੱਲ ਸੁਣਨ ਵਾਲੀ ਆ, ਉਹ ਕਹਿੰਦੇ, ਅੰਕਲ ਜੀ, ਆਪਣੇ ਵਰਗੇ, ਤੁਹਾਡੇ ਵਰਗੇ ਬੰਦਿਆਂ ਨੇ ਇਹਨਾਂ ਨੂੰ ਸਿਰ ਤੇ ਚੜ੍ਹਾਇਆ। ਮੈਂ ਕਿਹਾ ਵੀ ਗੱਲ ਸੁਣੋ, ਮੈਂ ਵੀ ਮਜ਼੍ਹਬੀ ਹਾਂ, ਮੈਂ ਵੀ ਮਜ਼੍ਹਬੀ ਸਿੱਖ ਬਰਾਦਰੀ ਦੇ ਵਿੱਚੋਂ ਪੈਦਾ ਹੋਇਆ ਵਾਂ, ਪਰ ਮਜ਼੍ਹਬੀ ਸਿੱਖ ਬਰਾਦਰੀ ਚੋਂ ਹਾਂ। ਤੇ ਇਸ ਤਰ੍ਹਾਂ ਤੁਹਾਨੂੰ ਜਿਹੜਾ ਉਹ ਆਪਾਂ ਨੂੰ ਜਾਤ ਪਾਤ ਦਾ ਵਿਤਕਰਾ ਜਿਹੜਾ ਨਹੀਂ ਪਾਉਣਾ ਚਾਹੀਦਾ। ਮਜ਼੍ਹਬੀ ਤੇ ਸਿੱਖ ਦਾ ਕਹਿੰਦੇ, ਮਜ਼੍ਹਬੀ ਦਾ ਜੱਟ ਦਾ ਕਹਿੰਦੇ ਵੀ ਇੱਕ ਨਹੁੰ ਮਾਸ ਦਾ ਰਿਸ਼ਤਾ ਵਾ। ਉਹ ਮੈਨੂੰ ਕਹਿੰਦੇ ਵੀ ਅੰਕਲ ਜੀ ਨਹੀਂ, ਤੁਸੀਂ ਝੂਠ ਬੋਲਦੇ ਜੇ, ਤੁਸੀਂ ਮਜ਼੍ਹਬੀ ਨਹੀਂ। ਮੈਂ ਕਿਹਾ ਕਿਉਂ? ਕਹਿੰਦੇ ਨਹੀਂ, ਤੁਸੀਂ ਮਜ਼੍ਹਬੀ ਨਹੀਂ ਲੱਗਦੇ। ਮੈਂ ਕਿਹਾ ਵੀ ਤੁਸੀਂ ਹੁਣ ਆਪਣੇ ਆਪ, ਤੁਸੀਂ ਆਪਣੇ ਮੂੰਹੋਂ ਇਹ ਗੱਲ ਕਹੀ ਹੈ ਨਾ ਕਿ ਤੁਸੀਂ ਮਜ਼੍ਹਬੀ ਨਹੀਂ ਲੱਗਦੇ। ਜਦੋਂ ਹੁਣ ਮਜ਼੍ਹਬੀ ਸਿੱਖ ਕੌਮ ਦੇ ਲੋਕ ਜਿਹੜੇ ਆ, ਉਹ ਮਜ਼੍ਹਬੀ ਲੱਗਦੇ ਹੀ ਨਹੀਂ, ਤੁਹਾਡੇ ਵਰਗੇ ਹੀ ਆ, ਲੱਗਦੇ ਨਹੀਂ ਵੀ ਉਹ ਮਜ਼੍ਹਬੀ ਆ, ਤੇ ਫਿਰ ਤੁਸੀਂ ਕਿਉਂ ਉਹਨਾਂ ਨੂੰ ਮਾੜਾ ਉਹ ਕਹਿੰਦੇ ਜੇ? ਉਹ ਕਹਿੰਦੇ ਅੰਕਲ, ਮੈਂ ਉਹਨਾਂ ਨੂੰ ਕਿਹਾ ਨਾ, ਤੇ ਉਹ ਕਹਿੰਦੇ ਅੰਕਲ ਤੁਹਾਨੂੰ ਨਹੀਂ ਪਤਾ, ਇਹ ਬਹੁਤ ਬੰਦੇ ਜਿਹੜੇ ਆ ਮਾੜੇ ਆ, ਚਲੋ ਅਸੀਂ ਹੁਣ ਅਗਾਂਹ ਕੁਝ ਨਹੀਂ ਕਹਿਣਾ। ਤੇ ਮੈਂ ਫਿਰ ਉਹਨਾਂ ਨੂੰ ਕਿਹਾ ਚਲੋ ਠੀਕ ਆ, ਜੇ ਤੁਸੀਂ ਨਹੀਂ ਨਾ ਕਹਿਣਾ, ਤੇ ਜਿਹੜੀ ਮਜ਼੍ਹਬੀ ਸਿੱਖ ਤੇ ਜੱਟ ਕੌਮ ਆ, ਇਹ ਦੋਵੇਂ ਇੱਕ ਬਹੁਤ ਇਹਨਾਂ ਦੀ ਨੇੜਤਾ ਵਾ, ਬਹੁਤ ਜ਼ਿਆਦਾ ਨੇੜਤਾ ਵਾ। ਕਿਤੇ ਵੀ ਵਿਆਹ ਸ਼ਾਦੀ, ਦਿਨ ਤਿਉਹਾਰ, ਪੁਰਾਣੇ ਜ਼ਮਾਨੇ 'ਚ ਕਹਿੰਦੇ ਵੀ ਕਤਲ ਹੁੰਦਾ ਹੁੰਦਾ ਸੀ ਤੇ ਜਿੰਨਾ ਚਿਰ ਮਜ਼੍ਹਬੀ ਨਹੀਂ ਨਾਲ ਹੁੰਦਾ, ਓਨਾ ਚਿਰ ਕਤਲ ਨਹੀਂ ਹੁੰਦਾ। ਤੇ ਇਸ ਕਰਕੇ ਜਿਹੜਾ ਆਪਾਂ ਨੂੰ, ਮੈਂ ਵੀ ਕਹਿਣਾ ਚਾਹੁੰਦਾ ਵਾਂ ਦੋਵਾਂ ਕੌਮਾਂ ਨੂੰ, ਮਜ਼੍ਹਬੀਆਂ ਨੂੰ ਵੀ ਤੇ ਜੱਟਾਂ ਨੂੰ ਵੀ, ਬਈ ਤੁਸੀਂ ਆਪਸ ਵਿੱਚ ਪਾੜਾ ਨਾ ਪਾਓ। ਫੇਸਬੁੱਕ ਤੇ ਜਿੱਦਾਂ ਇੱਕ ਦੂਜੇ ਨੂੰ ਗਾਲਾਂ ਕੱਢਦੇ ਜੇ, ਗਾਲਾਂ ਨਾ ਕੱਢੋ। ਦੋਵੇਂ ਕੌਮਾਂ ਰਲ ਮਿਲ ਕੇ ਰਹੋ। ਰੱਬ ਨੇ ਕਿਸੇ ਨੂੰ ਮਾੜਾ ਨਹੀਂ ਬਣਾਇਆ, ਚੰਗਾ ਨਹੀਂ ਬਣਾਇਆ। ਚਲੋ ਥੋੜ੍ਹਾ ਬਹੁਤਾ ਆਪੋ ਆਪਣੇ ਕੰਮਾਂ ਤੋਂ ਕੰਮਾਂ ਤੋਂ ਬੰਦਿਆਂ ਦਾ ਜੇਹੜਾ ਜਿੱਦਾਂ ਉਹ ਕਹਿ ਲਈਏ ਵੀ ਹੋ ਜਾਂਦਾ ਥੋੜ੍ਹਾ ਬਹੁਤਾ, ਕੋਈ ਗਰੀਬ ਬੰਦਾ ਹੁੰਦਾ, ਕੋਈ ਅਮੀਰ ਬੰਦਾ ਹੁੰਦਾ। ਇਹ ਕਰਕੇ ਮੈਂ ਫੇਰ ਜੱਟ ਕੌਮ ਨੂੰ ਤੇ ਮਜ਼੍ਹਬੀ ਸਿੱਖ ਕੌਮ ਦੇ ਵੀਰਾਂ ਨੂੰ, ਬੱਚਿਆਂ ਨੂੰ, ਮੁੰਡਿਆਂ ਨੂੰ ਕਹਿਣਾ ਚਾਹੁੰਦਾ ਕਿ ਆਹ ਫੇਸਬੁੱਕ ਤੇ ਤੁਸੀਂ ਇੱਕ ਦੂਜੇ ਨੂੰ ਗਾਲਾਂ ਨਾ ਕੱਢਿਆ ਕਰੋ, ਨਾ ਮੰਦਾ ਚੰਗਾ ਇੱਕ ਦੂਜੇ ਨੂੰ ਬੋਲਿਆ ਕਰੋ, ਇਹ ਚੰਗਾ ਨਹੀਂ ਲੱਗਦਾ। ਕਿਉਂਕਿ ਮੈਂ ਫੇਰ ਕਹਿਨਾ ਵੀ ਮਜ਼੍ਹਬੀ ਦਾ, ਸਿੱਖ ਦਾ, ਜੱਟ ਦਾ ਜੇਹੜਾ ਰਿਸ਼ਤਾ ਬਹੁਤ ਗੂੜ੍ਹਾ ਵਾ ਤੇ ਇੱਕ ਦੂਜੇ ਨੂੰ ਗਾਲਾਂ ਨਾ ਕੱਢਿਆ ਕਰੋ, ਪ੍ਰੇਮ ਪਿਆਰ ਨਾਲ ਰਹੋ ਤੇ ਇਸ ਦੁਨੀਆ ਤੋਂ ਲੈ ਕੁਝ ਨਹੀਂ ਜਾਣਾ, ਸਿਰਫ ਪ੍ਰੇਮ ਪਿਆਰ ਹੀ ਨਾਲ ਜਾਣਾ ਵਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।